ਕਬੀਰਾ ਤੇਰੀ ਝੌਂਪੜੀ ਗਲ ਕਟਿਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਪਹਿਲਾਂ ਬੰਦੂਕ ਦੀਆਂ ਗੋਲੀਆਂ ਨਾਲ ਮਰਵਾਉਣ ਵਾਲੇ, ਬਾਅਦ 'ਚ ਚਿੱਟੇ ਦੀਆਂ ਗੋਲੀਆਂ ਨਾਲ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਵਾਲੇ, ਲੱਗਦਾ ਵੀ ਬਚ ਜਾਣਗੇ। ਆਮ ਆਦਮੀ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ। ਆਮ ਆਦਮੀ ਪਾਰਟੀ ਜੋ ਕਰ ਨਹੀਂ ਸਕਦੀ ਉਹ ਕਹਿੰਦੀ ਹੋਈ ਨਹੀਂ। ਹਮ ਰਾਜਨੀਤੀ ਕਰਨੇ ਨਹੀਂ, ਹਮ ਰਾਜਨੀਤੀ ਸਿਖਾਨੇ ਆਏ ਹੈਂ। ਇਹ ਕਿਹੋ ਜਿਹਾ ਮਟੀਰੀਅਲ ਆ ਗਿਆ? ਇਹ ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ, ਕੋਈ ਬੈਂਡ ਬਾਜੇ ਵਾਲਾ ਆ ਗਿਆ। ਮੈਂ ਕਿਹਾ ਬੈਂਡ ਬਾਜੇ ਵਾਲੇ ਨਹੀਂ, ਬੈਂਡ ਬਾਜੇ ਵਜਾਉਣ ਆਏ ਆ ਤੁਹਾਡੇ ਅਸੀਂ। ਕਬੀਰਾ ਤੇਰੀ ਝੌਂਪੜੀ ਗਲ ਕਟਿਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਇੱਥੇ ਹੀ ਨਰਕ ਸੁਰਗ ਹੈ, ਇੱਥੇ ਹੀ ਨਰਕ ਸੁਰਗ ਹੈ। ਕਾਤਲਾਂ ਨੂੰ ਰੋਟੀਆਂ ਖਵਾਉਣ ਵਾਲੇ, ਉਹਨਾਂ ਨਾਲ ਮਹਿਫਲਾਂ ਲਾਉਣ ਵਾਲੇ, ਪਹਿਲਾਂ ਬੰਦੂਕ ਦੀਆਂ ਗੋਲੀਆਂ ਨਾਲ ਮਰਵਾਉਣ ਵਾਲੇ, ਬਾਅਦ 'ਚ ਚਿੱਟੇ ਦੀਆਂ ਗੋਲੀਆਂ ਨਾਲ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਵਾਲੇ, ਲੱਗਦਾ ਵੀ ਬਚ ਜਾਣਗੇ। ਦੇਰੀ ਹੋ ਸਕਦੀ ਹੈ, ਕਾਨੂੰਨੀ ਕਾਰਵਾਈ 'ਚ ਦੇਰੀ ਹੋ ਸਕਦੀ ਹੈ, ਪਰ ਇੱਕ ਨਾ ਇੱਕ ਦਿਨ ਆਉਣਾ ਤਾਂ ਬੋਹੜ ਥੱਲੇ ਪੈਣਾ, ਆਉਣਾ ਤਾਂ ਉੱਥੇ ਹੀ ਪੈਣਾ। ਸੋ ਵੀਰੋ, ਇਹ ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ। ਮੇਰੇ ਮੰਤਰੀ ਸਾਹਿਬ ਬੈਠੇ ਨੇ, ਸੋਹਨ ਸਾਹਿਬ ਬੈਠੇ ਨੇ, ਮੁੰਡੀਆ ਸਾਹਿਬ ਬੈਠੇ ਨੇ, ਬਟਾਲੇ ਤੋਂ ਸ਼ੈਰੀ ਕਲਸੀ, ਮੈਨੂੰ ਯਾਦ ਹੈ ਜਦੋਂ 2014 ਦੀ ਇਲੈਕਸ਼ਨ ਲੜਦੇ ਸੀ ਤਾਂ ਸ਼ੈਰੀ ਕਲਸੀ ਮੋਟਰਸਾਈਕਲ ਗੱਡੀ ਦੇ ਅੱਗੇ ਲਾਉਂਦਾ ਹੁੰਦਾ ਸੀ ਤੇ ਮੈਂ ਮੈਸੇਜ ਭੇਜਦਾ ਹੁੰਦਾ ਸੀ, ਆਹ ਜਵਾਕ ਜੇ ਨੂੰ ਕਹਿ ਦਿਓ ਯਾਰ ਹੈਲਮਟ ਤਾਂ ਲੈ ਲੈ, ਡਿੱਗ ਨਾ ਪਵੇ ਇਹ ਕਿਤੇ। ਅੱਜ ਐਮਐਲਏ ਵੀ ਹੈ, ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਵੀ ਹੈ, ਆਮ ਆਦਮੀ ਪਾਰਟੀ ਹੈ। ਚੱਬੇਵਾਲ ਸਾਹਿਬ ਬੈਠੇ ਨੇ, ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਦੇ ਮੈਂਬਰ ਨੇ, ਔਰ ਸਭ ਤੋਂ ਵੱਡੀ ਗੱਲ ਜਿਨ੍ਹਾਂ ਦੀ ਭੂਰੀ ਤੇ ਇਕੱਠ ਹੈ, ਆਪਾਂ ਕਹਿੰਦੇ ਸਾਧ ਦੀ ਭੂਰੀ ਤੇ ਇਕੱਠ ਹੈ, ਸੰਜੀਵ ਅਰੋੜਾ ਜੀ ਬੈਠੇ ਨੇ, ਜਿਨ੍ਹਾਂ ਨੂੰ ਮਿਨਿਸਟਰ ਬਣਾ ਕੇ ਤੁਹਾਡੇ ਸਾਹਮਣੇ ਅੱਜ ਪਹਿਲੀ ਵਾਰ ਪੇਸ਼ ਕਰਕੇ ਰੱਖ। ਆਮ ਆਦਮੀ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ। ਆਮ ਆਦਮੀ ਪਾਰਟੀ ਜੋ ਕਰ ਨਹੀਂ ਸਕਦੀ ਉਹ ਕਹਿੰਦੀ ਹੋਈ ਨਹੀਂ।
ਕੇਜਰੀਵਾਲ ਸਾਹਿਬ ਨੇ ਇਹੀ ਗੱਲ ਸਿਖਾਈ ਹੈ, ਪੰਜ ਕੰਮ ਕਹੋਗੇ, ਚਾਰ ਕਰੋਗੇ, ਲੋਕ ਘਾਟ ਘਾਟ ਕੱਢਣਗੇ ਵੀ ਯਾਰ ਇੱਕ ਘੱਟ ਕੀਤਾ। ਚਾਰ ਕਹਿ ਲੋ, ਪੰਜ ਕਰ ਦੋ, ਲੋਕ ਕਹਿਣਗੇ ਆਹ ਤਾਂ ਕਿਹਾ ਵੀ ਨਹੀਂ ਸੀ ਯਾਰ, ਫਿਰ ਵੀ ਕਰਤਾ। ਵੱਧ ਕੰਮ ਕਰ। ਇਹਨਾਂ ਨੂੰ ਕੀ ਹੋਇਆ? ਹੁਣ ਤੱਕ 70 ਸਾਲ ਹੋ ਗਏ ਜੀ, ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਹਜੇ ਤੱਕ। ਛੱਪੜ, ਟੋਬੇ, ਸ਼ਮਸ਼ਾਨ ਘਾਟ ਇੱਥੇ ਹੀ ਰੱਖਿਆ ਸਾਨੂੰ ਤਾਂ, ਇੱਧਰ ਉੱਧਰ ਜਾਣ ਹੀ ਨਹੀਂ ਦਿੰਦੇ। ਨੌਕਰੀਆਂ ਮਿਲ ਰਹੀਆਂ ਨੇ, 55,000 ਦੇ ਕਰੀਬ ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਚਾਚਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ। 55,000 ਸਰਕਾਰੀ ਨੌਕਰੀਆਂ ਦੇ ਕੇ। ਕਿਸੇ ਦਾ ਪੈਸਾ ਲੱਗਿਆ ਹੋਵੇ, ਹੱਥ ਖੜਾ ਕਰ ਦਿਓ ਜੀ। ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣੀਆਂ ਬਹੁਤ ਸਾਰਿਆਂ ਨੂੰ। ਕਿਸੇ ਦਾ ਪੈਸਾ ਲੱਗਿਆ ਹੋਵੇ, ਹੱਥ ਖੜਾ ਕਰ ਦਿਓ ਜੀ। ਕਿਸੇ ਦੀ ਸਿਫਾਰਿਸ਼ ਲੱਗੀ ਹੋਵੇ, ਹੱਥ ਖੜਾ ਕਰ ਦਿਓ ਜੀ। ਆਹ ਹੁੰਦੀ ਹੈ ਸਰਕਾਰ। ਆਹੀ ਤਾਂ ਚੀਜ਼ ਬਦਲਣ ਆਏ ਸੀ। ਨਹੀਂ, ਸਾਹ ਤਾਂ ਲੋਕ ਅੰਗਰੇਜ਼ਾਂ ਵੇਲੇ ਵੀ ਲਈ ਜਾਂਦੇ ਸੀ, ਲੱਡੂ ਤਾਂ ਉਦੋਂ ਵੀ ਵੱਟੇ ਜਾਂਦੇ ਸੀ ਵਿਆਹਾਂ 'ਚ। ਆਹੀ ਤਾਂ ਚੀਜ਼ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ, ਹਮ ਰਾਜਨੀਤੀ ਕਰਨੇ ਨਹੀਂ, ਹਮ ਰਾਜਨੀਤੀ ਸਿਖਾਨੇ ਆਏ ਹੈਂ। ਮਨੀਸ਼ ਸਿਸੋਦੀਆ ਸਾਹਿਬ ਬੈਠੇ ਹੈ, ਈਟੀਓ ਸਾਹਿਬ ਬੈਠੇ ਹੈ, ਬਿਜਲੀ ਮੰਤਰੀ ਹੈ ਜੀ। ਕੁਦਰਤ ਦੇਖੋ ਸੰਜੋਗ ਕੀ ਬਣਾਉਂਦੀ ਹੈ, ਅੱਜ ਬਿਜਲੀ ਮੰਤਰੀ ਹੈ। ਆਉਂਦੀ ਹੈ ਨਾ ਬਿਜਲੀ ਫਿਰ ਦਿਨੇ, ਘਾਟ ਤਾਂ ਨਹੀਂ ਕੋਈ ਬਿਜਲੀ ਦੀ ਆਉਂਦੀ? ਥਰਮਲ ਪਲਾਂਟ ਵੀ ਖਰੀਦ ਲੈ। ਇਹਨਾਂ ਦੇ ਪਿਤਾ ਜੀ ਇੱਕ ਲਾਲਟਨ ਲੈ ਕੇ ਬੈਂਡ ਮਾਸਟਰ ਦਾ ਕੰਮ ਕਰਦੇ ਸੀ ਵਿਆਹਾਂ ਦੇ ਵਿੱਚ, ਬੈਂਡ ਮਾਸਟਰ, ਕਿਉਂਕਿ ਰਾਤ ਨੂੰ ਬਰਾਤਾਂ ਨਿਕਲਦੀਆਂ ਤਾਂ ਉਹ ਜਿਹੜੀ ਲਾਲਟਨ ਲਾ ਲੈਂਦੇ ਆ ਦੋ ਤਿੰਨ। ਤੇ ਅੱਜ ਬਿਜਲੀ ਮੰਤਰੀ ਹੈ ਜੀ ਉਹਦਾ ਮੁੰਡਾ। ਤਾਈਓ ਤਾਂ ਫਿਰ ਇਹਨਾਂ ਨੂੰ ਅੱਗ ਲੱਗਦੀ ਹੈ ਬਾਜਵੇ ਹੋਰਾਂ ਨੂੰ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ, ਕੋਈ ਬੈਂਡ ਬਾਜੇ ਵਾਲਾ ਆ ਗਿਆ। ਮੈਂ ਕਿਹਾ ਬੈਂਡ ਬਾਜੇ ਵਾਲੇ ਨਹੀਂ, ਬੈਂਡ ਬਾਜੇ ਵਜਾਉਣ ਆਏ ਆ ਤੁਹਾਡੇ ਅਸੀਂ। ਸਮਝਦੇ ਕੱਖ ਨਹੀਂ ਆਮ ਲੋਕਾਂ ਨੂੰ, ਮਿਹਨਤਕਸ਼ ਲੋਕਾਂ ਨੂੰ ਤਾਂ ਸਮਝਦੇ ਕੱਖ ਨਹੀਂ। ਤੁਸੀਂ ਤਾਂ ਗਰੀਬ ਹੋ, ਤੁਸੀਂ ਤਾਂ ਥੱਲੇ ਹੀ ਰਹੋ। ਕਿਉਂ ਰਹੀਏ ਥੱਲੇ ਬਈ? ਮਿਹਨਤਾਂ ਕਰਕੇ ਜੇ ਕੋਈ ਲੋਕ ਰਾਜ ਦੇ ਵਿੱਚ ਬਾਬਾ ਅੰਬੇਦਕਰ ਜੀ ਨੇ, ਡਾਕਟਰ ਸਾਹਿਬ ਨੇ ਸਾਨੂੰ ਦਿੱਤੇ ਅਧਿਕਾਰ, ਤਾਂ ਉਹਨਾਂ ਵੋਟਾਂ ਨੂੰ ਵਰਤ ਕੇ ਅਸੀਂ ਅੱਗੇ ਆ ਸਕਦੇ ਹਾਂ।